ਈਰਖਾ, ਨਫ਼ਰਤ, ਇਹ ਅਜਿਹੀਆਂ ਉਹ ਚੀਜ਼ਾਂ ਨੇ ਜਿਹੜਾ ਬੰਦੇ ਨੂੰ ਆਪਣੇ ਤੇ ਪਰਾਏ ਦੀ ਪਛਾਣ ਭੁਲਾ ਦਿੰਦਾ ਏ। ਮਹਾਰਾਜ ਜੀ ਦਾ ਬਾਣੀ ਦਾ ਬਚਨ ਹੈ ਵੀ ਆਪਣਾ ਪਰਾਇਆ ਨਾ ਪਛਾਣੇ, ਖਸਮੋਂ ਧੱਕੇ ਖਾਏ। ਤੇ ਇਹ ਈਰਖਾ, ਇਹ ਨਫ਼ਰਤ, ਇਹ ਬੰਦੇ ਨੂੰ ਆਪਣੇ ਤੇ ਪਰਾਏ ਦੀ ਪਛਾਣ ਭੁਲਾ ਦਿੰਦੀ ਏ। ਇਤਿਹਾਸ ਵਿੱਚ ਜ਼ਿਕਰ ਆਉਂਦਾ ਏ ਵੀ ਧੰਨ ਗੁਰੂ ਹਰਿ ਰਾਇ ਮਹਾਰਾਜ ਜੀ ਦਾ ਇੱਕ ਸਿੱਖ ਹੋਇਆ ਏ ਭਾਈ ਕਾਲਾ। ਕਹਿੰਦੇ ਭਾਈ ਕਾਲੇ ਦੇ ਭਤੀਜੇ ਫੂਲ ਤੇ ਸੰਦਲੀ ਇਹ ਛੋਟੇ ਬੱਚੇ ਹੋਏ ਨੇ। ਤੇ ਕਹਿੰਦੇ ਇਹਨਾਂ ਦੇ ਮਾਤਾ ਪਿਤਾ, ਫੂਲ ਤੇ ਸੰਦਲੀ ਦੇ ਮਾਤਾ ਪਿਤਾ ਚੜ੍ਹਾਈ ਕਰ ਗਏ। ਤੇ ਕਹਿੰਦੇ ਇਹ ਛੋਟੀ ਉਮਰੇ ਹੀ ਕਾਲਾ ਇਹਨਾਂ ਦੀ ਸੰਭਾਲ ਕਰਦਾ ਸੀ। ਕਹਿੰਦੇ ਇੱਕ ਦਿਨ ਕੀ ਹੋਇਆ, ਕਹਿੰਦੇ ਭਾਈ ਕਾਲਾ ਜੀ ਇਹਨਾਂ ਦੋਨਾਂ ਬੱਚਿਆਂ ਨੂੰ ਨਾਲ ਲੈ ਕੇ ਤੇ ਧੰਨ ਗੁਰੂ ਹਰਿ ਰਾਇ ਮਹਾਰਾਜ ਜੀ ਦਰਸ਼ਨ ਕਰਨ ਵਾਸਤੇ ਆਇਆ। ਭਾਈ ਕਾਲੇ ਨੇ ਨਾ ਇਹਨਾਂ ਦੋਨਾਂ ਬੱਚਿਆਂ ਨੂੰ ਸਮਝਾਇਆ ਵੀ ਜਦੋਂ ਗੁਰੂ ਜੀ ਸਾਹਮਣੇ ਜਾਣ ਤੇ ਇਹ ਆਪਣੇ ਪੇਟ ਦੇ ਉੱਤੇ, ਆਪਣੇ ਢਿੱਡ ਦੇ ਉੱਤੇ ਹੱਥ ਮਾਰਨ। ਤੇ ਕਹਿੰਦੇ ਜਦੋਂ ਛੋਟੇ ਬੱਚੇ ਸਤਿਗੁਰੂ ਗੁਰੂ ਹਰਿ ਰਾਇ ਮਹਾਰਾਜ ਸਾਹਮਣੇ ਗਏ ਨਾ, ਤੇ ਛੋਟੇ ਬੱਚੇ ਆਪਣੇ ਪੇਟ ਢਿੱਡ ਦੇ ਉੱਤੇ ਹੱਥ ਮਾਰਨ ਲੱਗੇ। ਸਤਿਗੁਰਾਂ ਨੇ ਪੁੱਛਿਆ ਵੀ ਕਾਲਿਆ, ਇਹ ਬੱਚੇ ਕੀ ਕਰਦੇ ਹਨ? ਤੇ ਅੱਗੋਂ ਕਾਲਾ ਕਹਿਣ ਲੱਗਾ, ਮਹਾਰਾਜ, ਇਹ ਬੱਚੇ ਬਹੁਤ ਲੰਮੇ ਸਮੇਂ ਤੋਂ, ਬੜੇ ਦਿਨਾਂ ਤੋਂ ਭੁੱਖੇ ਨੇ। ਮਾਤਾ ਔਰ ਇਹਨਾਂ ਦੇ ਪਿਤਾ ਜੀ ਇਹ ਚੜ੍ਹਾਈ ਕਰ ਚੁੱਕੇ ਨੇ। ਸਤਿਗੁਰਾਂ ਨੇ ਭਾਈ ਕਾਲੇ ਦੀ ਗੱਲ ਸੁਣੀ ਤੇ ਇਹਨਾਂ ਬੱਚਿਆਂ ਦੇ ਵੱਲ ਤੱਕਿਆ। ਤੇ ਸੰਗਤ ਜੀ, ਜਦੋਂ ਗੁਰੂ ਆਪਣੀ ਕਿਰਪਾ ਦੀ ਦ੍ਰਿਸ਼ਟੀ ਭਰ ਕੇ ਕਿਸੇ ਵੱਲ ਵੀ ਤੱਕਦਾ ਹੈ ਨਾ, ਤੇ ਉਹ ਅੰਦਰੋਂ ਤੇ ਬਾਹਰੋਂ ਨਿਰਮਲ ਹੋ ਜਾਂਦੇ ਨੇ। ਕਹਿੰਦੇ ਹਜ਼ੂਰ ਨੇ ਨਾ ਉਹਨਾਂ ਫੂਲ ਤੇ ਸੰਦਲੀ ਵੱਲ ਤੱਕਿਆ ਤੇ ਬਚਨ ਕੀਤਾ, ਇਨਕੀ ਅੰਸ ਰਾਜ ਬਹੁ ਕਰ ਹੈ, ਬਹੁਤ ਪੁਸਤਨ ਧਰ ਲੋ ਆਨੰਦ ਹੈ। ਸੋ ਸਤਿਗੁਰਾਂ ਦੀ, ਗੁਰੂ ਦੀ ਬਖਸ਼ਿਸ਼ ਨਾਲ ਫੂਲ ਤੇ ਸੰਦਲੀ ਪਟਿਆਲੇ ਦੇ ਨਾਭੇ ਦੇ ਰਾਜੇ ਹੋਏ। ਕਹਿੰਦੇ ਅਸਲ ਗੱਲ ਇਹ ਹੈ ਕਿ ਸਰਕਾਰੀ ਕਰੋਪੀ ਕਾਰਨ ਮਾਝੇ ਵੱਲ